ਹਾਂਜੀ।
ਸਾਡੇ ਪੰਜਾਬ ਦੇ ਕੰਢੀ ਇਲਾਕੇ ਦੇ ਲੋਕ ਕਾਫੀ ਪਰੇਸ਼ਾਨ ਆ ਜੰਗਲੀ ਜਾਨਵਰਾਂ ਤੋਂ।
ਹਾਂਜੀ।
ਤੁਸੀਂ ਉਹਨਾਂ ਨੂੰ ਕੀ ਸਲਾਹ ਦੇਣਾ ਚਾਹੋਗੇ?
ਇਹ ਲਗਭਗ ਸਾਢੇ ਤਿੰਨ ਹਜ਼ਾਰ ਮੀਟਰ ਹੈ।
ਠੀਕ ਹੈ ਜੀ।
हाँ, लेंथ ने ਇਹਦੀ।
ਜਿਹੜਾ ਏਰੀਆ ਤੁਹਾਡਾ ਇੱਥੇ ਟੋਟਲ ਹੈਗਾ ਆ?
ਹਾਂਜੀ। हाँ जी। उसने बोला इनका उदाहरण दो, हर जगह इनका उदाहरण दो कि देखो वो भी तो जंगल में है। तो बोला उनको बोलो कि चलो उनके घर दिखाते हैं आपको जंगल में कैसे ना उन्होंने कंट्रोल कर रखा है। सर फौज में बोलते हैं जब सिपाही बनता है ना, उसको एक काम के सौ उपाय आना चाहिए।
ਹਾਂਜੀ,
ये तो कैसे इन्होंने इधर कहाँ जगह ढूंढ ली है उन्होंने।
ਕਾਰਵਾਈ ਕੀਤੀ ਜਾਨਵਰ ਨੇ, ਦੇਖ ਲਓ।
हाँ जी, हाँ जी, लूप होल देखो कहाँ उन्होंने ढूंढ लिया। तो जितना आए हैं वो आधे पे पहुंचे हैं हम।
ਵਾਹ।
हाँ जी।
ਹਾਂ
वैसे या भी आपका ना ये ऐसे भी शोल्डर भी लग जाएगा ना सर, इस ये जैकेट के जैकेट भी लग जाएगी ना, इसके अंदर भी करंट जाएगा सर, जैकेट से भी अंदर।
ਹਾਂਜੀ ਹਾਂ, ਇੱਕ ਮਿੰਟ, ਇੱਕ ਇੱਕ ਮਿੰਟ, ਇੱਕ। ਹਾਂਜੀ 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 ਹਾਂਜੀ। ਅੱਛਾ, ਇਸ ਸੋਲਰ ਫੈਂਸਿੰਗ ਨੂੰ ਲਗਾਉਣ ਦਾ ਤੁਹਾਡਾ ਖਰਚਾ ਕਿੰਨਾ ਹੋਇਆ ਤੇ ਕੀ ਸਾਰਾ ਖਰਚਾ ਤੁਸੀਂ ਆਪ ਕੀਤਾ ਕਿ ਗਵਰਨਮੈਂਟ ਨੇ ਸਬਸਿਡੀ ਵੀ ਦਿੱਤੀ?
हाँ जी।
ਤੁਸੀਂ ਫੈਂਸਿੰਗ ਕੀਤੀ ਆ, ਹੋਰ ਵੀ ਆਲੇ ਦੁਆਲੇ ਹੈਗੇ ਇਦਾਂ ਦੇ?
नहीं सर, मैंने वैसे जब फेंसिंग की तो मैंने इनको भी बोला था कि
Jaja Vlogger ਦੇਖ ਰਹੇ ਮੇਰੇ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਸਾਡੇ ਪੰਜਾਬ ਦੇ ਕੰਢੀ ਇਲਾਕੇ ਵਿੱਚ, ਜਿਸ ਨੂੰ ਕਿ ਨੀਮ ਪਹਾੜੀ ਇਲਾਕਾ ਵੀ ਕਹਿੰਦੇ ਹਨ ਤੇ ਲੋਅਰ ਸ਼ਿਵਾਲਿਕ ਦਾ ਇਲਾਕਾ ਵੀ ਕਹਿੰਦੇ ਹਨ, ਉੱਥੇ ਲੋਕ ਬਹੁਤ ਪਰੇਸ਼ਾਨ ਆ ਜੰਗਲੀ ਜਾਨਵਰਾਂ ਕਰਕੇ, ਕਿਉਂਕਿ ਜੰਗਲੀ ਜਾਨਵਰਾਂ ਕਰਕੇ ਹੀ ਫਸਲਾਂ ਨਹੀਂ ਹੁੰਦੀਆਂ। ਕਾਫੀ ਸਾਲਾਂ ਤੋਂ ਲੋਕੀ ਉੱਥੇ ਫਸਲਾਂ ਲਗਾਉਣੋਂ ਹਟ ਗਏ ਹਨ, ਕੋਈ ਸਬਜ਼ੀ ਨਹੀਂ ਹੁੰਦੀ ਉੱਥੇ ਤੇ ਬਹੁਤ ਹੀ ਪਰੇਸ਼ਾਨ ਹਨ ਲੋਕ ਉੱਥੇ ਦੇ। ਤੇ ਮੈਂ ਪਿਛਲੇ ਕੁਝ ਵਲੌਗ ਦੇ ਵਿੱਚ ਉਹਨਾਂ ਦੀਆਂ ਪਰੇਸ਼ਾਨੀਆਂ ਨੂੰ ਦੱਸਿਆ ਵੀ ਤੇ ਸਰਕਾਰਾਂ ਦੇ ਨੋਟਿਸ ਵਿੱਚ ਵੀ ਲਿਆਂਦੀਆਂ।
ਸਾਡੇ ਹੁਣ ਦਿਨ ਨੇ ਮੈਂ ਦੇਖੀ ਜਾਂਦਾ, ਉੱਥੇ ਤਿੰਨ ਤਿੰਨ ਬਾਂਦਰ ਬਹਿ ਜਾਇਆ ਕਰਦੇ ਆ ਕੇ, ਕੁੱਤੇ ਨੇ ਨਠਾਣੇ, ਰਾਤ ਨੂੰ ਸਾਂਭਰ ਆ ਜਾਂਦੇ ਨੇ।
ਜੀ ਜੀ ਜੀ। ਹਾਂਜੀ। ਹਾਂ, ਬੜਾ ਧਿਆਨ ਰੱਖਣਾ ਪੈਂਦਾ ਇਹ।
ਹਾਏ ਬੜਾ ਭਾਰਾ, ਰਾਤ ਨੂੰ ਬੈਟਰੀ ਮਾਰ ਕੇ ਦੇਖਦੇ ਰਹਿਣਾ ਵੀ ਆਇਆ ਤਾਂ ਨਹੀਂ ਕੋਈ।
ਹੂੰ
ਜਾਨਵਰ ਸਾਰਾ ਸਾਰੀ ਸਾਰੀ ਰਾਤ ਖੇਤ 'ਚ ਸੌਣਾ ਪੈਂਦਾ। ਖੇਤ 'ਚ ਸੌਂ ਕੇ ਵੀ ਫਸਲ ਦਾ ਇਹ ਨਹੀਂ ਕਿ ਹੋਣੀ ਹੈ ਜਾਂ ਨਹੀਂ ਹੋਣੀ।
ਹੂੰ
ਘਰਾਂ ਵਿੱਚ ਰੋਟੀ ਪਕਾਉਣਾ ਵੀ ਔਖੀ ਆ। ਬਾਂਦਰ ਆਉਂਦੇ ਘਰਾਂ ਵਿੱਚ, ਕਈ ਵਾਰ ਤਾਂ ਮਤਲਬ ਰੋ- ਜਨਾਨੀ ਆਟਾ ਗੁੰਨਦੀ ਹੁੰਦੇ, ਆਟਾ ਹੀ ਚੱਕ ਕੇ ਲੈ ਜਾਂਦੇ ਆ। ਇਹ ਇਹੀ ਕਾਰਨ ਹੈ ਕਿ ਜਿਹੜਾ ਜਾਨਵਰ ਬਹੁਤ ਵਧਿਆ, ਜਾਨਵਰਾਂ ਕਰਕੇ ਖੇਤੀ ਨਹੀਂ ਹੁੰਦੀ।
ਤੇ ਸਾਰਾ ਇੱਥੇ ਭਾਈ ਜਾਨਵਰ ਬੜੇ ਨੇ।
ਹਾਂ, ਜਾਨਵਰਾਂ ਤੋਂ ਬਹੁਤ ਤੰਗ ਹੈ ਹਨਾ।
ਹਾਂ, ਬੜੇ ਬਾਂਦਰ ਨੇ ਸਾਡੇ ਇੱਥੇ।
ਹਾਂ ਹਾਂ, ਧਿਆਨ ਨਾਲ, ਧਿਆਨ ਨਾਲ।
ਨਾ ਬਾਰਾਂ ਚੌਦਾਂ ਸਾਲ ਹੋ ਗਏ ਸਾਨੂੰ ਫਸਲਾਂ ਵਾਹੀਆਂ ਨਹੀਂ ਅਸੀਂ।
ਅੱਛਾ ਜੀ।
ਕੋਈ ਚੀਜ਼ ਨਹੀਂ ਛੱਡਦੇ।
ਹਾਂਜੀ।
ਮਤਲਬ ਅਮੀਮਨ ਜਿਹੜੇ ਅਸੀਂ ਬੁੱਢੀਆਂ ਦਾਣੇ ਸੁਕਾਉਂਦੀਆਂ ਨੇ ਘਰਾਂ, ਉਹ ਵੀ ਨਹੀਂ ਮਤਲਬ ਸੁੱਕਣੇ ਸੁੱਕਣ ਦਿੰਦੇ।
ਜੀ ਜੀ ਜੀ
ਸਰਕਾਰ ਕਹਿੰਦੀ ਕੰਡਾ ਤਾਰ ਲਾਓ, ਕੰਡਾ ਤਾਰ ਕੇ ਕੀ ਕਰਨਾ ਵੀ ਛਾਲਾਂ ਮਾਰ ਕੇ ਦੂਜੇ ਪਾਸੇ ਟੱਪ ਜਾ।
ਜਾਨਵਰ ਹੈ ਨਾ ਜਿਹੜਾ, ਬਹੁਤ ਹੈ, ਇਹ ਘਰਾਂ 'ਚ ਆਈ ਬੜਾ ਦਾ।
ਜੀ। ਹਾਂਜੀ।
ਬਾਕੀ ਜਿਹੜਾ ਜੰਗਲੀ ਬਾਗ ਹੈ, ਉਹ ਕੁੱਤੇ ਜੇ ਰੱਖਣੇ ਅਸੀਂ ਘਰ ਹੀ ਆਪਣੇ ਹਿਫਾਜ਼ਤ ਵਾਸਤੇ, ਕੁੱਤੇ ਘਰਾਂ ਤੇ ਚੁੱਕ ਕੇ ਲਈ ਜਾਂਦਾ।
ਹਾਂਜੀ। ਹਾਂਜੀ ਹਾਂਜੀ। ਅੱਜ ਮੈਂ ਆਇਆ ਹਾਂ ਹਿਮਾਚਲ ਪ੍ਰਦੇਸ਼। ਜਿਸ ਜਗ੍ਹਾ ਤੇ ਮੈਂ ਖੜਾ ਹਾਂ, ਇੱਕ ਇਹ ਫਾਰਮ ਹਾਊਸ ਆ ਤੇ ਲਗਭਗ ਇਹ ਜਗ੍ਹਾ ਹੈਗੀ ਆ ਜੀ ਤਿੰਨ ਸੌ ਕਨਾਲ ਦੇ ਕਰੀਬ। ਤੇ ਹੁਣ ਤੁਸੀਂ ਦੇਖ ਲਓ, ਤਿੰਨ ਸੌ ਕਨਾਲ ਨੂੰ ਮੈਨੇਜ ਕਰਨਾ ਕੋਈ ਛੋਟਾ ਕੰਮ ਤਾਂ ਹੈ ਨਹੀਂ ਜੀ, ਬਹੁਤ ਵੱਡਾ ਕੰਮ ਆ। ਮੈਂ ਤੁਹਾਨੂੰ ਇਹੀ ਦਿਖਾਉਣ ਲੈ ਕੇ ਆਇਆ ਅੱਜ ਹਿਮਾਚਲ ਪ੍ਰਦੇਸ਼ ਦੇ ਇੱਕ ਪਿੰਡ ਦੇ ਵਿੱਚ ਕਿ ਉਹ ਤਿੰਨ ਸੌ ਕਨਾਲ ਦੀ ਜਗ੍ਹਾ ਨੂੰ ਕਿੱਦਾਂ ਮੈਨੇਜ ਕਰ ਰਹੇ ਆ, ਕਿੱਦਾਂ ਜੰਗਲੀ ਜਾਨਵਰਾਂ ਤੋਂ ਬਚਾ ਰਹੇ ਆ। ਜੰਗਲੀ ਜਾਨਵਰ ਤਾਂ ਇੱਥੇ ਵੀ ਹੈਗੇ ਆ, ਉਹ ਕਿੱਦਾਂ ਬਚਾ ਰਹੇ ਆ? ਜ਼ਿਆਦਾ ਜੰਗਲੀ ਜਾਨਵਰ ਆ ਇੱਥੇ ਸਗੋਂ। ਤੇ ਤੇ ਇੱਥੋਂ ਦੇ ਹੀ ਰਹਿਣ ਵਾਲੇ ਅਸੀਂ ਲੋਕਾਂ ਨਾਲ ਮਿਲਾਂਗੇ, ਜੋ ਇਸ ਫਾਰਮ ਹਾਊਸ ਦੇ ਓਨਰ ਆ, ਅਸੀਂ ਉਹਨਾਂ ਨਾਲ ਮਿਲਾਂਗੇ, ਉਹਨਾਂ ਬਾਰੇ ਵੀ ਜਾਣਾਂਗੇ ਤੇ ਅਸੀਂ ਜਾਣਾਂਗੇ ਵੀ ਉਹ ਤਿੰਨ ਸੌ ਕਨਾਲ ਨੂੰ ਕਿਸ ਤਰ੍ਹਾਂ ਨਾਲ ਸੰਭਾਲ ਰਹੇ ਆ, ਕਿੱਦਾਂ ਸਬਜ਼ੀਆਂ ਨੂੰ ਸੰਭਾਲ ਰਹੇ ਆ। ਤੇ ਚਲੋ ਤੁਹਾਨੂੰ ਇਸ ਫਾਰਮ ਹਾਊਸ ਦੇ ਓਨਰ ਨਾਲ ਹੀ ਮਿਲਾਉਂਦੇ ਹਾਂ ਤੇ ਉਹਨਾਂ ਤੋਂ ਜਾਣਦੇ ਹਾਂ ਕਿ ਉਹਨਾਂ ਨੇ ਇੰਨੀ ਵੱਡੀ ਜਗ੍ਹਾ ਨੂੰ ਕਿੱਦਾਂ ਮੈਨੇਜ ਕੀਤਾ, ਕਿੱਦਾਂ ਇੱਥੇ ਸਬਜ਼ੀਆਂ ਲਗਾ ਰਹੇ ਆ, ਕਿੱਦਾਂ ਜਾਨਵਰਾਂ ਤੋਂ ਬਚਾ ਰਹੇ ਆ। ਤੇ ਚਲੋ ਆਓ ਜੀ, ਬਣੇ ਰਹੋ ਮੇਰੇ ਨਾਲ ਇਸ ਵਲੌਗ ਦੇ ਐਂਡ ਤੱਕ। ਤੁਸੀਂ ਜਿਹੜੀ ਜਿੱਦਾਂ ਫੈਂਸਿੰਗ ਲਗਾਈ ਹੈ ਇਹ ਵਾਲੀ, ਇਹਨੂੰ ਤੁਸੀਂ ਸੋਲਰ ਫੈਂਸਿੰਗ ਬੋਲਦੇ ਆ ਜੀ?
ਹਾਂਜੀ, ਸੋਲਰ ਫੈਂਸਿੰਗ ਬੋਲਦੇ ਸੀ।
ਠੀਕ ਹੈ ਜੀ। ਤੇ ਹਾਂਜੀ, ਹੁਣ ਦੱਸੋ ਜੀ ਕੀ ਕਹਿੰਦੇ?
ਹਾਂਜੀ, ਇਹ ਦਿਖਾ, ਇਹ ਬੈਟਰੀਆਂ ਨਾ, ਮਤਲਬ ਕਿ ਇੱਕ ਬੈਟਰੀ ਜਿਹੜੀ ਹੈ ਇੱਕ ਹਜ਼ਾਰ ਮੀਟਰ ਜੋ ਇਹਦੀ ਕੈਪੈਸਿਟੀ ਹੈ ਇਸ ਦੀ।
ਇੱਕ ਹਜ਼ਾਰ ਮੀਟਰ ਤੱਕ ਮਤਲਬ ਇਹਦੀ ਕਪੈਸਿਟੀ ਆ।
ਹਾਂਜੀ ਹਾਂਜੀ, ਔਰ ਇਹ ਲਗਭਗ ਸਾਢੇ ਤਿੰਨ ਹਜ਼ਾਰ ਮੀਟਰ ਹੈ ਇਹ, ਹਾਂ, ਲੈਂਥ ਨੇ ਇਹਦੀ।
ਠੀਕ ਹੈ ਜੀ। ਜਿਹੜਾ ਏਰੀਆ ਤੁਹਾਡਾ ਇੱਥੇ ਟੋਟਲ ਹੈਗਾ ਆ, ਜਿਹਨੂੰ ਕਵਰ ਕੀਤਾ ਹੈ ਤੁਸੀਂ।
ਹਾਂਜੀ ਹਾਂਜੀ ਹਾਂਜੀ, ਤਿੰਨ ਬੈਟਰੀਆਂ ਦੇ ਨਾਲ, ਦੋ ਤਾਂ ਇੱਥੇ ਲਗਾਈਆਂ ਨਾ, ਇੱਕ ਬੈਟਰੀ ਉਧਰ ਹੈ, ਉਹ ਪਰੇ ਲਗਾਈ।
ਜੀ। ਅੱਛਾ ਜੀ।
ਜਦੋਂ ਉਹ ਹਜ਼ਾਰ ਮੀਟਰ ਹੋ ਗਿਆ ਨਾ, ਤੇ ਉਸ ਤੋਂ ਬਾਅਦ ਉਹ ਦੂਜੀ ਲਗਾ ਦਿੱਤੀ ਉਧਰ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਇਸਾ ਆਫ ਕਰ ਦਈਏ, ਕਰੰਟ ਆਫ ਕਰ ਦਿੰਨੇ ਆ ਨਾ।
ਅੱਛਾ। ਹਾਂਜੀ ਹਾਂਜੀ। ਅੱਛਾ ਅੱਛਾ ਅੱਛਾ, ਇਸ ਲਈ ਕਰੰਟ ਚੱਲ ਰਿਹਾ ਹੈ। ਇਹ ਕਰੰਟ ਤੁਸੀਂ ਹਰ ਸਮੇਂ ਚੱਲਦਾ ਰਹਿੰਦਾ ਜੀ ਇਹ?
ਹਾਂ, ਇਸ ਵਕਤ ਕਰੰਟ ਚੱਲ ਰਿਹਾ। ਹਾਂਜੀ
ਤੇ ਇਹਨੂੰ ਜੇ ਮੈਂ ਹੱਥ ਲਗਾਵਾਂਗਾ, ਪਰ ਲਾਉਣਾ ਨਹੀਂ ਉਦਾਂ ਮੈਂ, ਜੇ ਮੈਂ ਲਾਵਾਂਗਾ ਤਾਂ ਕਿੰਨਾ ਕੁ ਝਟਕਾ ਪੈਂਦਾ?
ਹਾਂ, ਲਾਂਦੇ ਮਤ ਤੁਸੀਂ ਨਾ, ਐਨ ਚੰਗੀ ਤਰ੍ਹਾਂ ਝਟਕਾ ਪੈਂਦਾ, ਮਤਲਬ ਕਿ ਬੰਦੇ ਦਾ ਇੱਕਦਮ ਸਰੀਰ ਹਿਲ ਜਾਂਦਾ।
ਅੱਛਾ ਜੀ।
ਹਾਂਜੀ
ਤੇ ਗਲਤੀ ਨਾਲ ਕਦੀ ਕਿਸੇ ਦਾ ਹੱਥ ਲੱਗਾ ਇੱਥੇ?
ਹਾਂਜੀ, ਮੇਰਾ ਦੋ ਤਿੰਨ ਵਾਰ ਲੱਗ ਗਿਆ ਆਪ ਹੀ ਮੈਂ।
ਆਪ ਹੀ ਹੈ। ਅੱਛਾ ਜੀ।
ਇਹ ਦਿਖਾ, ਇੱਧਰ ਤੇ ਔਨ ਆਫ ਹੁੰਦੀ, ਇਹ ਆਪਣੇ ਆਪ ਚਾਰਜ ਹੋ ਰਹੀ।
ਅੱਛਾ ਜੀ।
ਇਸ ਵਕਤ ਇਹ ਬਿਲਕੁਲ ਫੁੱਲ ਚਾਰਜ ਹੈ ਇਹ।
ਹਾਂਜੀ। ਅੱਛਾ ਜੀ।
ਹਾਂਜੀ, ਕਹਿੰਦਾ ਇਹ ਇਸ ਵਕਤ ਪੂਰੇ ਤਾਰਾਂ 'ਚ ਕਰੰਟ ਹੈ ਇਸ 'ਚ।
ਠੀਕ ਆ।
ਤੇ ਹੁਣ ਮੈਂ ਇਹ ਜਿੱਦਾਂ ਆਫ ਕਰ ਦੇਣੀ, ਤਾਂ ਇਹ ਹੁਣ ਤੁਸੀਂ ਤਾਰ ਨਾਲ ਹੱਥ ਲਗਾ ਸਕਦੇ।
ਅੱਛਾ ਜੀ। ਇਹ ਹੁਣ ਟੋਟਲ ਆਫ ਹੋ ਗਈ ਆ ਕਿ ਹਜ਼ਾਰ ਮੀਟਰ ਤੱਕ ਆਫ ਹੋਈ ਆ?
ਇਹ ਹਜ਼ਾਰ ਮੀਟਰ ਤੱਕ ਆਫ ਹੋ ਗਏ।
ਹਾਂ, ਹੁਣ ਉਹ ਅੱਗੇ ਜਾ ਕੇ ਹਜ਼ਾਰ ਮੀਟਰ ਤੇ ਜਾ ਕੇ ਦੂਜਾ ਲੱਗਾ ਇਹ, ਉੱਥੋਂ ਆਫ ਕਰਨੀ ਪੈਣੀ ਅੱਗੇ।
ਹਾਂਜੀ ਹਾਂਜੀ ਹਾਂਜੀ, ਉਹ ਆਫ ਕਰਨਾ ਪੈਣੀ ਤਾਂ ਫਿਰ ਉੱਧਰ।
ਅੱਛਾ ਜੀ, ਅੱਛਾ।
ਹੁਣ ਇਹ ਹਜ਼ਾਰ ਮੀਟਰ ਆਫ ਹੋ ਗਏ।
ਠੀਕ ਹੈ ਜੀ। ਇਸ ਸੋਲਰ ਫੈਂਸਿੰਗ ਨੂੰ ਲਗਾਉਣ ਦਾ ਤੁਹਾਡਾ ਖਰਚਾ ਕਿੰਨਾ ਹੋਇਆ ਤੇ ਕੀ ਸਾਰਾ ਖਰਚਾ ਤੁਸੀਂ ਆਪ ਕੀਤਾ ਕਿ ਗਵਰਨਮੈਂਟ ਨੇ ਸਬਸਿਡੀ ਵੀ ਦਿੱਤੀ ਕੋਈ?
ਹਾਂਜੀ, ਨਹੀਂ, ਗੌਰਮੈਂਟ ਨੇ ਸਬਸਿਡੀ ਦਿੱਤੀ ਇਸ ਉੱਪਰ।
ਹਾਂਜੀ
ਇਹ ਹੈ ਅੱਸੀ, ਜਿਵੇਂ ਸੌ ਰੁਪਏ ਵਿੱਚ ਅੱਸੀ ਰੁਪਏ ਗੌਰਮੈਂਟ ने लगाए ना, बीस रुपये मैंने लगाए ना, मतलब कि तैती ਲੱਖ ਕੁਛ ਹਜ਼ਾਰ, ਤੇਤੀ ਲੱਖ ਚੁਰਾਨਵੇਂ ਹਜ਼ਾਰ ਰੁਪਇਆ ਬਣਿਆ ਹੈ ਟੋਟਲ ਮੇਰਾ ਇਸਦਾ।
ਹਾਂਜੀ। ਅੱਛਾ ਜੀ, ਠੀਕ ਹੈ ਜੀ। ਬੱਲੇ ਬੱਲੇ, ਅੱਛਾ ਜੀ, ਅੱਛਾ,
ਹਾਂਜੀ, तो उस ਅੱਠ ਸਾਢੇ ਅੱਠ ਲੱਖ मैंने दिया, नौ ਲੱਖ की मेरा बना था, तो वो मैंने दिया।
ਠੀਕ ਹੈ ਜੀ, ਠੀਕ ਹੈ ਜੀ। ਇਹ ਕਿੰਨਾ ਏਰੀਆ ਕਵਰ ਕੀਤਾ ਇਹਨੇ ਜੀ?
ये लगभग पैंतीस छत्तीस सौ मीटर है।
ਠੀਕ ਆ। ਕੀ ਇਹ ਸੈਂਟਰ ਦੀ ਸਕੀਮ ਆ ਕਿ ਤੁਹਾਡੇ ਹਿਮਾਚਲ ਪ੍ਰਦੇਸ਼ ਦੀ ਸਕੀਮ ਆ ਇੱਥੇ ਲੋਕਲ?
ये वैसे सेंटर ਦੀ ਸਕੀਮ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਨਹੀਂ ਚਲੋ, ਇਹ ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਜੋ ਵੀ ਇਸ ਵਲੌਗ ਨੂੰ, ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ, ਮੈਂ ਉਹਨੂੰ ਦੱਸਣਾ ਚਾਹੁੰਦਾ ਆ ਕਿ ਗਵਰਨਮੈਂਟ ਦੀ ਸਕੀਮ ਹੈਗੀ ਆ ਫੈਂਸਿੰਗ ਦੇ ਲਈ।
ਹਾਂਜੀ ਹਾਂਜੀ ਹਾਂਜੀ
ਪੰਜਾਬ ਦੇ ਕੰਢੀ ਇਲਾਕੇ ਦੇ ਲੋਕ ਕਾਫੀ ਇਹਨਾਂ ਚੀਜ਼ਾਂ ਤੋਂ ਹੀ ਪਰੇਸ਼ਾਨ ਆ ਕਿ ਜਾਨਵਰ ਜਿਹੜੇ ਆ ਉਹ ਬਹੁਤ ਪਰੇਸ਼ਾਨ ਕਰਦੇ ਉੱਥੇ, ਫਸਲ ਨਹੀਂ ਹੋਣ ਦਿੰਦੇ।
ਹਾਂਜੀ ਹਾਂਜੀ। देखो सर ना, ये इस दे नीचे मैंने पत्थर लगाया है, मतलब कि जब बांस के साथ मैंने ये पूरा बंद किया, बाहर से मतलब कि जानवर धक्का देगा तो ये तार अंदर नहीं आ सकती।
ਜੀ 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 ਜੀ, ਬਹੁਤ ਵਧੀਆ।
मतलब यदि हम ऐसे नहीं कंट्रोल करेंगे तब नहीं जानवर कंट्रोल होता। पूरे इसमें पत्थर लगाया हुआ है।
ਹੂੰ ਆ ਮੈਂ ਇਹ ਦੇਖ ਰਿਹਾ ਸੀ ਆਉਂਦਾ ਆਉਂਦਾ, ਦੇਖੋ ਤਾਂ ਬਿਲਕੁਲ ਆ ਬਾਹਰ ਝਾੜੀਆਂ ਵੀ ਰੱਖੀਆਂ ਇਸੇ ਕਰਕੇ ਵੀ ਕੋਈ ਜਾਨਵਰ ਨਾ ਚੜੇ ਵੀ ਉੱਪਰ।
हाँ जी हाँ जी हाँ जी हाँ जी
ਠੀਕ ਆ, ਨਹੀਂ ਚਲੋ ਬਹੁਤ।
हाँ जी। ਮਤਲਬ ਆਪੂ ਵੀ ਕਰਨਾ, ਮਤਲਬ ਕਿ ਕਰਨਾ ਪਉਂਦਾ। ਉਹ ਤਾਂ ਠੀਕ ਗੌਰਮੈਂਟ ਦਾ ਤਾਂ ਫਰਜ਼ ਹੈ ਲਗਾਉਣਾ, ਲੇਕਿਨ ਆਪੂ ਵੀ ਮਤਲਬ ਕਿ ਦੇਖ ਰੇਖ ਖੁਦ ਹੋਣਾ ਚਾਹੀਦੀ ਮਤਲਬ ਕਿ।
ਹਾਂਜੀ, ਨਹੀਂ ਉਹ ਤਾਂ ਮੇਨ ਆ ਜੀ, ਗਵਰਨਮੈਂਟ ਨੇ ਤਾਂ ਤੁਹਾਨੂੰ ਸਬਸਿਡੀ ਦੇ ਦਿੱਤੀ, ਉਸ ਤੋਂ ਬਾਅਦ ਤੁਸੀਂ ਲਗਾ ਲਿਆ, ਪਰ ਧਿਆਨ ਤਾਂ ਆਪ ਹੀ ਰੱਖਣਾ, ਗਵਰਨਮੈਂਟ ਨੇ ਆ ਕੇ ਦੇਖਣਾ ਥੋੜੀ।
ਹਾਂਜੀ ਹਾਂਜੀ ਹਾਂਜੀ। ਆ ਆਹੀ ਧਿਆਨ ਨਹੀਂ ਰੱਖਾਂਗੇ ਤਾਂ ਇਹ ਤਾਂ ਫਿਰ मतलब कि ख़त्म हो जाएंगी, बैटरियाँ भी ख़त्म हो।
ਜੀ
बैटरी का पानी देखना है एक महीने के अंदर, मतलब कि इसमें पानी भी पड़ता है मतलब कि।
ਜੀ ਜੀ ਜੀ, ਅੱਛਾ ਜੀ, ਠੀਕ ਆ, ਠੀਕ ਆ।
बाकी यदि तार के साथ कोई मतलब कि टच नहीं होना चाहिए झाड़ी, नहीं तो करंट भी डेड हो जाएगा, कम हो जाएगा।
ਹਾਂਜੀ, ਅੱਛਾ ਅੱਛਾ ਜੀ, ਅੱਛਾ, ਠੀਕ ਆ।
हाँ जी, झाड़ी नहीं मतलब कि होना चाहिए, या इसमें स्प्रे करना पड़ती है या फिर मतलब झाड़ी काटना पड़ती है साथ साथ में, झाड़ी नहीं लगना चाहिए तार के साथ।
ਹੂੰ ਤੇ ਉਹ ਕਰੰਟ ਜਿਹੜਾ ਡੈੱਡ ਹੁੰਦਾ, ਆਹ ਦੇਖੋ ਜਿੱਦਾਂ ਮੈਂ ਬੂਟੀ ਦੇਖ ਰਿਹਾ ਲੱਗੀ ਹੋਈ ਆ, ਆਹ ਦੇਖੋ ਆਹ ਲੱਗੀ ਆ ਇਹ।
हाँ जी हाँ जी। इसका नहीं, ये करंट जो है ना, करंट सर इन्हीं तारों में है, इन्हीं चारों तारों में।
ਹਾਂਜੀ, ਉਹ ਅੱਛਾ, ਠੀਕ ਆ। ਅੱਛਾ, ਇਹਨਾਂ 'ਚ ਹੀ ਆ।
हाँ, इसमें नहीं है करंट।
ਠੀਕ ਆ, ਠੀਕ ਆ, ਠੀਕ ਆ, ਓਕੇ,
हाँ, इसमें कोई करंट नहीं है। इसमें मतलब कि हमने जैसे ये पत्थर रखे हैं ना, इसमें बाहर से कोई जानवर धक्का लगाएगा तो मतलब कि पत्थर।
ਠੀਕ ਆ ਜੀ, ਠੀਕ ਆ, ਓਕੇ, ਸਮਝ ਗਿਆ, ਸਮਝ ਗਿਆ, ਠੀਕ ਆ।
हाँ जी
ਮੈਂ ਐਕਚੁਅਲੀ ਉੱਦਾਂ ਦੇਖ ਫਸਟ ਟਾਈਮ ਰਿਹਾ ਆ, ਮਤਲਬ ਜਾਣ ਫਸਟ ਟਾਈਮ ਰਿਹਾ, ਦੇਖਿਆ ਜ਼ਰੂਰ ਹੈ ਮੈਂ।
हाँ जी हाँ जी
ਆ ਹੁਣ ਜਾਣਨ ਨੂੰ ਮੈਨੂੰ ਇਹ ਮਿਲਿਆ ਕਿ ਵੀ ਸਾਰੀ ਜਾਲੀ 'ਚ ਨਹੀਂ ਹੁੰਦਾ ਕਰੰਟ, ਉੱਪਰ ਉੱਪਰ ਹੀ ਆ।
हाँ जी हाँ जी हाँ जी, ਉੱਪਰ ਹੀ ਹੁੰਦਾ ਇਹਨਾਂ ਤਾਰਾਂ 'ਚ।
ਓਕੇ ਓਕੇ, ਜਿਹੜੀਆਂ ਤਿੰਨ ਤਾਰਾਂ ਨਾ ਉੱਪਰ, ਆਹ ਤਿੰਨ ਚਾਰ ਤਾਰਾਂ ਆਹ।
ਹਾਂਜੀ ਹਾਂਜੀ
ਚਲੋ ਹੁਣ ਤਾਂ ਬੰਦ ਕੀਤਾ ਆਪਾਂ, ਬੇਝਿਜਕ ਹੱਥ ਲਗਾ ਸਕਦੇ ਹੋ ਵੀ ਤਿੰਨ ਸੌ ਮੀਟਰ ਤੱਕ, ਸੌਰੀ ਹਜ਼ਾਰ ਮੀਟਰ ਤੱਕ।
ਹਾਂਜੀ, ਹਜ਼ਾਰ ਮੀਟਰ ਤੱਕ ਸਰ।
ਆ ਜਾਓ ਭਾਜੀ, ਦੇਖੋ ਤੁਸੀਂ ਦੇਖਿਆ ਅੰਕਲ ਜੀ ਹੁਣਾਂ ਦੀ ਚੁਸਤੀ ਫੁਰਤੀ ਕਿੰਨੀ ਆ ਭਾਜੀ।
ਤੁਸੀਂ ਕਿਸ ਸਰਵਿਸ ਵਿੱਚ ਸੀਗੇ, ਇਹ ਦੱਸੋ ਪਹਿਲਾਂ।
मैं आर्मी था सर, पं, पहले पंजाब रेजिमेंट में था।
ਅੱਛਾ ਜੀ।
सतारह साल मैंने पंजाब रेजिमेंट में की, उसके बाद मैं डी एस सी में चला गया था। अभी मेरे को दो पेंशनें मिलती हैं।
ਠੀਕ ਹੈ ਜੀ। ਠੀਕ ਹੈ। ਅੱਛਾ।
देखो सर, ये पत्थर नहीं लगाए होते ना तो इधर जानवर ने आ जाना था अंदर, सुअर आ जाते, मतलब कि ऊपर से तो चलो ये सांबर आता है, नील गाय, और नीचे से जो है ना सर सुअर आता है।
ਹਾਂ ਜੀ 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 ਜੀ। ਹਾਂਜੀ ਹਾਂਜੀ। ਜੀ।
सुअर इतना ताकतवर होता है, नीचे से मतलब कि ये बिल्कुल एक खड्डा करके निकल आता है।
ਮੈਂ ਦੇਖੀਆਂ ਜੀ ਜਾਲੀਆਂ ਟੁੱਟੀਆਂ ਹੋਈਆਂ, ਸੂਅਰ ਤੋੜ ਦਿੰਦੇ।
हाँ जी हाँ जी, और जस हाँ जी से होती है, से भी मतलब कि नीचे थे, लेकिन वो अभी जब से पत्थर मैंने लगाया है ना उसके बाद नहीं मतलब कि सर आए नहीं, मतलब कि बड़ा फर्क पड़ गया।
ਹਾਂਜੀ ਜੀ। ਹਾਂਜੀ। ਨਹੀਂ ਨਹੀਂ, ਸਹੀ ਆ। ਦੇਖੋ, ਇਹ ਤਾਂ ਬਹੁਤ ਧਿਆਨ ਰੱਖਣਾ ਪੈਂਦਾ।
हाँ जी, ये सर जब मैं नाइन्टी सेवन में पेंशन आया था, उसके बाद सर मैंने जब फौज में मतलब कि पेंशन आया तो पानी नहीं मिलता था सर, तो मैंने गधा खरीदा सर।
ਕਿਆ ਬਾਤ। ਹਾਂਜੀ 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 ਹਾਂਜੀ। ਅੱਛਾ ਜੀ।
गधा खरीदा और मतलब कि मेरे को गांव वाले हंसने लगे, बोला यार फौजी आदमी पेंशन आते हैं तो वहाँ गाड़ियाँ खरीदते हैं, आपने गधा खरीदा।
ਅੱਛਾ ਜੀ।
मैं बोला अभी यार सड़क ही नहीं इधर कुछ नहीं तो गाड़ियाँ तो मैं कैसे खरीद सकता हूँ कि नहीं, गाड़ी का काम ही नहीं है अभी कोई भी, अभी मेरे को गधे का ही काम है।
ਹਾਂ, ਸਹੀ ਗੱਲ ਆ। ਹਾਂ ਹਾਂ ਹਾਂ।
गधा सर इधर ईंट है, मेरे मकान जो नीचे वाली मंजिल है, ये मैंने इधर से ईंट ढोई थी पूरी, इस नाले में फेंक गए थे वो ट्रक वाले।
ਹਾਂਜੀ ਹਾਂਜੀ। ਅੱਛਾ, ਆਹੀ ਜਿਹੜਾ ਇੱਧਰ ਆ?
हाँ सर, ये नाला ना, ये रास्ता नहीं था आगे, मतलब कि जाने के लिए कोई रास्ता नहीं था, मतलब कि ज़्यादा से ज़्यादा दो फुट रास्ता था चौड़ा ना, दो फुट रास्ता था।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ। ਹੂੰ ਹੂੰ ਹੂੰ। ਠੀਕ ਹੈ।
फिर वो गधे पे ईंटें ढोई पूरी घर तक,
ਤੁਸੀਂ ਤੁਸੀਂ ਲਾਏ ਹੁੰਦੇ ਬੰਦੇ ਲਾਏ ਹੁੰਦੇ ਸੀਗੇ, ਆਪ ਹੀ ਲੱਗੇ ਰਹਿੰਦੇ ਹੁੰਦੇ?
आपे खुद लगे रहना सर। ले हाँ जी हाँ जी
ਮਿਲਟਰੀ ਵਾਲਿਆਂ ਦੀ ਇੱਕ ਬੜੀ ਖਾਸੀਅਤ ਹੁੰਦੀ ਹੈ ਜੀ, ਆਰਮੀ ਵਾਲਿਆਂ ਦੀ, ਉਹ ਵਿਹਲੇ ਨਹੀਂ ਬਹਿ ਸਕਦੇ ਕਿਉਂਕਿ ਆਦਤ ਇਦਾਂ ਦੀ ਪਾ ਦਿੱਤੀ ਗਈ ਹੁੰਦੀ ਆ।
<laughs> हाँ जी हाँ जी हाँ जी हाँ जी हाँ जी।
ਠੀਕ ਹੈ ਜੀ, ਮਿਲਟਰੀ ਦੁਆਰਾ ਲੱਗੇ ਹੀ ਰਹਿੰਦੇ ਕੋਈ ਨਾ ਕੋਈ ਕੰਮ ਕਰਨ, ਜੋ ਕਿ ਚੰਗੀ ਗੱਲ ਆ। ਤਾਈਓ ਇਸੇ ਕਰਕੇ ਤੁਸੀਂ ਫਿੱਟ ਆ, ਦੇਖ ਲਓ।
तभी सर मतलब कि फिट भी तभी है, मतलब कि कहना संजो मतलब कि आर्मी में ट्रेनिंग ही ऐसी देते हैं कि मतलब कि ईमानदारी से कमाना है और ईमानदारी से खाना है, किसी के साथ बेईमानी नहीं करनी है सर।
ਹਾਂਜੀ ਜੀ ਜੀ ਜੀ। ਨਹੀਂ, ਬਹੁਤ ਵਧੀਆ ਜੀ, ਇਹ ਬਹੁਤ ਵਧੀਆ ਇੱਕ ਗੱਲ ਆ।
हाँ जी
ਤੇ ਅੱਛਾ ਜੀ, ਹੁਣ ਮੈਨੂੰ ਇਹ ਦੱਸੋ, ਇਸ ਫੈਂਸਿੰਗ ਨੂੰ ਕਰਨ ਨੂੰ ਕਿੰਨਾ ਸਮਾਂ ਲੱਗਾ?
हाँ जी हाँ जी। ਇਸ ਨੂੰ ਲਗਭਗ ਸਰ हाँ जी
ਤਿੰਨ ਤਿੰਨ ਹਜ਼ਾਰ ਮੀਟਰ ਲਗਭਗ ਜਿਹੜੀ ਫੈਂਸਿੰਗ ਹੋਈ, ਇਹਨੂੰ ਕਿੰਨਾ ਸਮਾਂ ਲੱਗਾ ਸੀ ਜੀ?
लगभग सर चार महीने लगे सर।
ਠੀਕ ਹੈ ਜੀ,
हाँ जी,
ਚਾਰ ਮਹੀਨੇ ਦਾ ਸਮਾਂ ਲੱਗਾ ਸਾਰੀ ਨੂੰ।
चार महीने, हाँ जी चार महीने लगे थे।
ਅੱਛਾ, ਤੇ ਕਿੰਨੀ ਲੇਬਰ ਲੱਗੀ?
लेबर इधर ही वो जहाँ वो मतलब कि शेड बना हुआ है उधर ही लेबर, तीन आदमी थे लेबर के, एक मैं साथ में होता था।
ਅੱਛਾ ਜੀ, ਅੱਛਾ, ਠੀਕ ਹੈ ਜੀ।
और साथ में मतलब कि पहले तो मतलब कि ये जगह साफ़ की जहाँ फेंसिंग लगनी थी, क्योंकि दरख्त नहीं चाहिए सर नज़दीक।
ਅੱਛਾ ਜੀ, ਠੀਕ ਹੈ ਜੀ। ਹਾਂਜੀ ਹਾਂਜੀ।
ये दरख्त होगा, जैसे अभी ये दरख्त तैयार हो रहा है, ये खैर का पौधा है, ये थोड़ा मतलब कि कीमती है तो इसको तो रखना पड़ेगा।
ਹਾਂਜੀ। ਹਾਂਜੀ ਹਾਂਜੀ, ਖੈਰ। ਜੀ ਜੀ ਜੀ, ਬਿਲਕੁਲ। ਹਾਂ,
हाँ जी, इस नहीं तो इधर से सर छलांग मार लेगा, बंदर मार लेगा, बंदर तंग करेगा।
ਬਾਂਦਰ, ਹਾਂ।
लेकिन ये कांटे वाली है ना, कांटे वाले के ऊपर चढ़ता बहुत कम है।
ਹਾਂਜੀ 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 ਹਾਂਜੀ
जो साफ दरख्त होगा ना उसमें चढ़ेगा वो।
ਹਾਂਜੀ ਹਾਂਜੀ। ਆ ਆ ਸਾਫ ਹੀ ਆ ਜੀ ਮੇਰੇ ਹਿਸਾਬ ਨਾਲ, ਅੰਬ ਦਾ ਨਾ ਇਹ?
हाँ जी हाँ जी, ये जामुन है सर।
ਜਾਮਣ, ਹਾਂਜੀ, ਸੌਰੀ, ਜਾਮਣ ਆ, ਠੀਕ ਆ।
हाँ जी जामुन है, इधर से छलांग मार सकता है।
ਹਾਂ, ਬਾਂਸ ਤੇ ਹੀ ਬਹੁਤ ਚੜਿਆ ਹੁੰਦਾ ਆ।
हाँ जी, बांस से भी। लेकिन सर मतलब कि इतना ये है कि जैसे राइफलें भी रखी हुई हैं तो मतलब कि थोड़े डरते भी हैं, मतलब कभी आते हैं पाँच छः महीने में तो मतलब कि उनको डरा डरू के तो भगा देते हैं।
ਹਾਂਜੀ ਹਾਂਜੀ ਹਾਂਜੀ।
उनको फिर पता है भी मतलब
ਉਹ ਕਹਿੰਦੇ ਹੁਣੇ, ਉਹ ਕਹਿੰਦੇ ਹੁਣੇ ਬੰਦੂਕ ਵਾਲਾ ਅੰਕਲ ਰਹਿੰਦਾ ਇੱਥੇ ਹੈ ਬਈ।
<laughs> पूरा जंगल था सर पहले,
ਅੱਛਾ, ਹਾਂਜੀ।
ये पूरे सर पत्थर रखे हैं, नहीं तो ना इधर सर रास्ते बना दिए थे पहले इन्होंने, लेकिन जब से पत्थर लगा दिए ना तो अभी नहीं आए सर।
ਹਾਂਜੀ ਹਾਂਜੀ ਹਾਂਜੀ। ਹਾਂ, ਆਹ ਕੱਢੀ ਮਿੱਟੀ ਦੇਖੋ ਉਹਨਾਂ ਨੇ ਉਹ ਤਾਂ।
हाँ जी, ये देखो इधर मिट्टी निकाली थी पहले।
ਹਾਂ, ਨਹੀਂ ਇਹ ਚਲੋ ਬਹੁਤ ਇੱਕ ਸਿੱਖਣ ਵਾਲੀ ਤੁਹਾਡੇ ਤੋਂ ਗੱਲ ਮਿਲਦੀ ਆ ਸਾਰਿਆਂ ਨੂੰ ਕਿ ਕਿੱਦਾਂ ਸੰਭਾਲ ਕਰਨੀ ਆ, ਕਿੱਦਾਂ ਆਪਣੀਆਂ ਫਸਲਾਂ ਬਚਾਉਣੀਆਂ ਆ ਜਾਨਵਰਾਂ ਤੋਂ।
हाँ जी हाँ जी, उन्हें दिखाई इत्थे इत्थे भारी पत्थर लगाई थे ना, मतलब नहीं कि वो मतलब कि इसे धक्का मारी के आ सकते हैं या कोई मतलब कि नहीं कर सकते, नहीं तो इन्हें तो अज तो इत्थों पूरे रस्ते बनाए देने।
ਜੀ। ਹਾਂਜੀ ਹਾਂਜੀ। ਹੋ ਅਗਲਾ ਬੈਟਰੀ ਵਾਲਾ ਯੂਨਿਟ ਅੱਗੇ ਆਏਗਾ ਹਜੇ ਹੈ।
आगे आएगा सर।
ਲਓ ਜੀ, ਵੈਸੇ ਮੈਂ ਤਾਂ ਕਹਿੰਦਾ ਸਵੇਰੇ ਸਵੇਰੇ ਤੁਸੀਂ ਇਹਦੇ ਹੀ ਚੱਕਰ ਲਾ ਲੈਂਦੇ ਹੋਣੇ ਦੋ ਤਿੰਨ ਮੈਨੂੰ ਲੱਗਦਾ।
हाँ जी, एक चक्कर ही सर काफ़ी मतलब कि हो जाता, दो तीन किलोमीटर हो जाता।
ਆਹੋ ਦੇਖ ਲਓ ਹੈਂ ਭਾਜੀ, ਇਹ ਤਾਂ ਬਿਮਾਰੀਆਂ ਕਿੱਥੋਂ ਤੁਹਾਨੂੰ ਫੜ ਲੈਣਗੀਆਂ ਦੱਸੋ? ਸ਼ੂਗਰ ਸ਼ਾਗਰ ਤਾਂ ਕਦੇ ਵੀ ਨਹੀਂ ਹੋਣੀ।
नहीं हो सकती सर।
ਹੋਰ ਨਾਲੇ ਜੜੀਆਂ ਬੂਟੀਆਂ ਦੀ ਹਵਾ,
हाँ जी, ताज़ी हवा सर ये मिलती है नैचुरली मतलब कि।
ਹੋਰ ਦਿਲ ਵੀ ਤਕੜਾ ਰਹਿੰਦਾ, ਫੇਫੜੇ ਵੀ ਵਧੀਆ ਰਹਿੰਦੇ।
हाँ जी हाँ जी,
ਕਿਆ ਬਾਤਾਂ ਜੀ।
ਆਪਣੀਆਂ ਘਰ ਦੀਆਂ ਸਾਰੀਆਂ ਸਬਜ਼ੀਆਂ ਖਾਣੀਆਂ, ਆਪਣਾ ਘਰ ਦਾ ਸਲਾਦ ਖਾਣਾ, ਤੇ ਇਸ ਤੇ ਵਧੀਆ ਹੋਰ ਕਿਆ ਚੀਜ਼ ਮਿਲ ਸਕਦੀ ਸਰ।
ਜੀ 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 ਜੀ, ਬਿਲਕੁਲ। ਅੱਛਾ, ਤੁਸੀਂ ਇੱਥੇ ਜਿੱਦਾਂ ਆਪਣੀਆਂ ਸਬਜ਼ੀਆਂ ਜਾਂ ਕਣਕ ਚੌਲ ਉਗਾਉਂਦੇ ਆ, ਉਹਨਾਂ ਨੂੰ ਤੁਸੀਂ ਕੋਈ ਦਵਾਈਆਂ ਵਗੈਰਾ ਵੀ ਪਾਉਂਦੇ, ਪੈਸਟੀਸਾਈਡ ਵਗੈਰਾ?
ਹਾਂਜੀ ਹਾਂਜੀ, ਨਹੀਂ ਨਹੀਂ ਸਰ,
ਸਭ ਕੁਝ ਇੱਥੇ ਆਰਗੈਨਿਕ ਆ, ਸਭ ਕੁਝ।
ਆਹ ਮਤਲਬ ਕਿ ਸਰ ਜਿਵੇਂ ਲੌਕੀ ਹੈ ਮਤਲਬ ਕਿ ਉਸੇ ਬਾਰਿਸ਼ ਪੜਨੇ ਤੇ ਬਾਅਦ ਸਰ ਜ਼ਰੂਰਤ ਪੜਤੀ ਹੈ, ਨਹੀਂ ਤਾਂ ਇੱਦਾਂ ਨਾਰਮਲ ਮਤਲਬ ਕਿ ਮੌਸਮ 'ਚ ਕੋਈ ਜ਼ਰੂਰਤ ਨਹੀਂ ਪੈਂਦੀ ਸਰ।
ਜੀ ਜੀ ਜੀ। ਅੱਛਾ, ਮਤਲਬ ਮੋਸਟਲੀ ਆਰਗੈਨਿਕ ਹੀ ਚੀਜ਼ਾਂ ਹੁੰਦੀਆਂ ਇੱਥੇ।
ਹਾਂਜੀ ਹਾਂਜੀ, ਕੋਸ਼ਿਸ਼ ਹਾਂ ਕਰਦੇ ਜਿਵੇਂ ਮਤਲਬ ਕਿ ਐਸਾ ਇਹ आत्मा वाले दिखाते हैं हमारे को पे ऐसे मतलब कि वो गूंतर पाना फिर।
ਜੀ। ਅੱਛਾ ਜੀ, ਜਿਹੜੀ ਦੇਸੀ ਕੋਈ ਪੈਸਟੀਸਾਈਡ ਬਣਾਉਂਦੇ ਉਹ ਉਹ ਵੀ ਬਣਾਏ ਆ ਹੈ?
हाँ जी हाँ जी हाँ जी, ਉਹ ਹਾਂਜੀ ਹਾਂਜੀ, ਉਹ
ਉਹ ਕੀ ਬਣਾਇਆ ਹੁੰਦਾ ਜੀ, ਥੋੜਾ ਦੱਸ ਦਿਓ ਮੇਰੇ ਦਰਸ਼ਕਾਂ ਨੂੰ ਪਤਾ ਲੱਗੇ ਵੀ। ਚਲੋ ਡਿਟੇਲ ਦੇ ਵਿੱਚ ਤਾਂ ਚਲੋ ਫਿਰ ਦੱਸਾਂਗੇ, ਪਰ ਉੱਦਾਂ।
ਹਾਂਜੀ, ਗੁੜ ਪਾਉਂਦੇ ਸਰ ਉਸ 'ਚ ਔਰ ਬੇਸਣ ਪਾਣਾ, ਫਿਰ ਇਹ ਗਾय का मतलब कि पेशाब डालना ਗੂੰਤਰ ਜੀ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਉਸ ਚੀਜ਼ ਨੂੰ ਬੋਲਦੇ ਕੀ ਆ ਤੁਸੀਂ ਉੱਦਾਂ?
ਉਂਝ ਆਹ ਪਹਾੜੀਏ ਤਾਂ ਗੂੰਤਰ ਹੀ ਬੋਲ ਦਿੰਦੇ।
ਅੱਛਾ, ਗੁੰਤਰ ਬੋਲਦੇ, ਠੀਕ ਹੈ ਠੀਕ ਹੈ ਠੀਕ।
ਹਾਂਜੀ ਹਾਂਜੀ,
ਚਲੋ, ਸਾਨੂੰ ਵੀ ਇੱਕ ਪਹਾੜੀ ਭਾਸ਼ਾ ਸਿੱਖਣ ਦਾ ਮੌਕਾ ਮਿਲ ਰਿਹਾ ਅੱਜ।
हाँ जी।
ਕਿਉਂ ਜੀ? ਡੋਗਰੀ ਭਾਸ਼ਾ।
अच्छा, इधर इधर से आ जाएंगे सर आप?
ਬਿਲਕੁਲ ਜੀ, ਬਿਲਕੁਲ। ਦੇਖੋ, ਸਾਡੇ ਸਾਹਮਣੇ ਪੈਂਹਠ ਸਾਲ ਦੇ ਬਜ਼ੁਰਗ ਚੜ ਰਹੇ ਆ।
देखना सर। नहीं नहीं
ਕਿਉਂ ਜੀ? ਤਾਂ ਤੁਸੀਂ ਸਾਨੂੰ ਕਿਹਾ ਵੀ ਤੁਸੀਂ ਆ ਜਾਓਗੇ, ਸਾਡੇ ਨੂੰ ਸਾਨੂੰ ਸ਼ਰਮ ਆਉਣੀ ਚਾਹੀਦੀ ਆ। ਐ ਭਾਜੀ, ਆ ਜਾਓ ਫੇਰ।
नहीं नहीं सर।
ਨਹੀਂ ਜੀ, ਮੈਂ ਟਰੈਕਿੰਗ ਮੈਂ ਨਹੀਂ ਨਹੀਂ, ਬਸ ਕੋਈ ਨਹੀਂ, ਉਹ ਫੜ ਲਵਾਂ।
लियो सर, मैं पकड़। अच्छा अच्छा अच्छा, हाँ
ਟਰੈ ਮੈਂ ਟਰੈਕਿੰਗ ਬਹੁਤ ਕਰਦਾ ਰਿਹਾ ਤੇ ਜਦੋਂ ਮੌਕਾ ਮਿਲਦਾ ਕਰਦਾ ਵੀ ਆ ਟਰੈਕਿੰਗ।
हाँ जी,
ਲਿਆਓ ਜੀ ਭਾਜੀ, ਆਹ ਫੜਾ ਦਿਓ। ਲਓ ਜੀ, ਲਓ।
आ जाओ आ जाओ।
ਬਸ। ਨਹੀਂ ਨਹੀਂ, ਔਖਾ ਨਹੀਂ ਹੈਗਾ, ਉਦਾਂ ਹੀ ਲੱਗਦਾ ਹੁੰਦਾ ਦੂਰੋਂ।
हाँ जी हाँ जी,
ਲਿਆਓ ਜੀ।
लियो सर।
Thank you ਬਹੁਤ ਬਹੁਤ। ਵਾਹ ਜੀ ਵਾਹ।
ये देखो सर, ये पत्थर लगाए पूरे इसमें।
ਹਾਂਜੀ ਹਾਂਜੀ। ਆ ਦੇਖੋ ਭਾਜੀ, ਆ ਲੱਗਦਾ ਨਾ ਵੀ ਘਣੇ ਜੰਗਲਾਂ ਦੇ ਵਿੱਚ ਆ। ਆ ਦੇਖੋ, ਇੱਥੇ ਜਿੱਦਾਂ ਤੁਹਾਡੇ ਖੇਤ ਆ, ਤੁਸੀਂ ਫੈਂਸਿੰਗ ਕੀਤੀ ਆ, ਹੋਰ ਵੀ ਆਲੇ ਦੁਆਲੇ ਹੈਗੇ ਇਦਾਂ ਦੇ?
हाँ जी। नहीं सर, मैंने वैसे जब फेंसिंग की तो मैंने इनको भी बोला था कि आप भी मतलब के करवा लो।
ਕਿਹਨਾਂ ਨੂੰ? ਜਿਹੜੇ ਹੋਰ ਖੇਤ ਸੀਗੇ ਕਿਸੇ ਦੇ?
कि हाँ, जो गांव वाले थे ना, लेकिन उन्होंने सोचा कि ऐसे नॉर्मली होगी, अच्छी नहीं होगी, तो मतलब कि इनकी देख लेते हैं कैसी।
ਅੱਛਾ ਜੀ, ਅੱਛਾ ਜੀ।
अभी वो बोल रहे हैं हमने बड़ी गलती की।
ਤੇ ਫਿਰ ਹੁਣ ਲੋਕ ਕਰਵਾ ਨਹੀਂ ਸਕਦੇ ਫੈਂਸਿੰਗ?
करवाएंगे पर टाइम लगेगा थोड़ा।
ਅੱਛਾ ਜੀ। ਚਲੋ, ਇਹ ਜਗ੍ਹਾ ਕਿਹੜੀ ਹੈ, ਇੱਕ ਵਾਰੀ ਦੁਬਾਰਾ ਇਹ ਵੀ ਦੱਸ ਦਿਓ ਮੈਨੂੰ।
ये वैसे सर बकलेड़ है सर, गांव बकलेड़ है, कहना है पोस्ट ऑफिस बिलासपुर है, पंचायत बिलासपुर है।
ਕਿਹੜਾ ਪਿੰਡ ਪੈਂਦਾ ਇਹ, ਕਿਹੜਾ ਸ਼ਹਿਰ ਆ ਲਾਗੇ? ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ये वो जो बैटरी है सर, वो इधर तक,
ਹਾਂਜੀ ਹਾਂਜੀ ਹਾਂਜੀ। ਅੱਛਾ, ਇੱਥੇ ਤੱਕ ਆ ਬੈਟਰੀ ਉਹ।
हाँ इस तक, ये आगे शुरू होगी दूसरी
ਤੇ ਉਹਦਾ ਕਿੱਥੇ ਆ ਯੂਨਿਟ, ਕਿੱਥੇ ਰੱਖਿਆ ਤੁਸੀਂ?
यूनिट सर आगे है।
ਅੱਛਾ, ਉਹ ਅੱਗੇ ਆ। Okay okay.
हाँ जी आगे है।
ਹੁਣ ਮਤਲਬ ਇਹ ਸ਼ੌਕ ਦੇ ਸਕਦਾ ਸਾਨੂੰ, ਹੈ ਨਾ?
हाँ जी, उन्हें इसके साथ नहीं हाथ लगाना।
ਹੁਣ ਧਿਆਨ ਨਾਲ, ਬੀ ਕੇਅਰਫੁਲ ਹੈ।
हाँ जी
ਆ ਇੱਧਰ ਮੈਂ ਕੁਝ ਘਰ ਦੇਖ ਪਾ ਰਿਹਾ, ਇਹ ਲੋਕਲ ਇੱਥੇ ਦੇ ਲੋਕ ਆ ਰਹਿੰਦੇ?
हाँ जी, इधर के हैं।
ਅੱਛਾ ਜੀ, ਅੱਛਾ, ਠੀਕ ਆ।
हाँ जी, ये इधर के हैं। एक घर, वो दो घर उधर हैं।
ਹਮ। ਅੱਛਾ, ਚਲੋ ਹੁਣ ਅਸੀਂ ਅੱਗੇ ਹੋਰ ਚੱਲਾਂਗੇ। ਵੈਸੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦਾ, ਸਾਡੇ ਪੰਜਾਬ ਦੇ ਕੰਢੀ ਇਲਾਕੇ ਦੇ ਲੋਕ ਕਾਫੀ ਪਰੇਸ਼ਾਨ ਆ ਜੰਗਲੀ ਜਾਨਵਰਾਂ ਤੋਂ।
हाँ जी हाँ जी।
ਤੁਸੀਂ ਉਹਨਾਂ ਨੂੰ ਕੀ ਸਲਾਹ ਦੇਣਾ ਚਾਹੋਗੇ?
ਮੈਂ ਇਹ ਸਲਾਹ ਦੇਣਾ ਚਾਹੁੰਦਾ ਸਰ, ਇਹ ਫੈਂਸਿੰਗ ਲਗਾਓ ਇੱਦਾਂ ਦੀ, ਇਹ ਸੈਂਟਰ ਗਵਰਨਮੈਂਟ ਦੀ ਹੈ, आप स्टेट गवर्नमेंट के साथ भी कनेक्ट रखो और मतलब कि ये फेंसिंग लगाओ, इसका बहुत फ़ायदा है।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
देख लो सर, मैं कितना बड़ा एरिया और कंट्रोल कर रखा है मैंने। मतलब एक दिन मतलब कि हम इधर पंचायत में गए थे तो हमारे बी डी ओ साहब थे उधर, लेडीज़ थे पठानकोट के, सुषमा मेरे को नाम याद है।
ਜੀ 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 ਜੀ। ਹਾਂਜੀ ਹਾਂਜੀ। ਅੱਛਾ ਜੀ,
तो उन्होंने लेक्चर दिया कि मतलब कि आप खेती बाड़ी करा करो।
ਅੱਛਾ ਜੀ।
तो हमारे गांव के सभी बोलते कि मतलब खेती बाड़ी क्या करनी, वो जंग जंगली जानवर होने नहीं देते कुछ भी।
ਹੂੰ। ਹਾਂਜੀ ਹਾਂਜੀ।
तो मेरे मैडम थे उधर बैठे हुए, बोला जब उन्होंने सभी ने बोल दिया तो मेरी मैडम ने बोला कि यदि मैडम जी आपको टाइम हो तो आप मेरे पास चलो।
ਅੱਛਾ ਜੀ। ਹੂੰ ਹੂੰ ਹੂੰ। ਹਾਂਜੀ। ਅੱਛਾ ਜੀ।
बोला क्या बात है?
ਹੂੰ।
बोला हम भी जंगल में रहते हैं और हम मतलब कि डेली उस टाइम बीस पच्चीस हज़ार रुपये की सब्जी जा रही थी हमारी डेली।
ਅੱਛਾ ਜੀ। ਅੱਛਾ ਜੀ।
हाँ जी। तो बोला नहीं फिर नहीं चलूँगी मैं, अभी चलूँगी, मेरे पास टाइम है, अभी चलूँगी।
ਹੂੰ। ਅੱਛਾ ਜੀ। ਅੱਛਾ, ਕੀ ਬਾਤ ਹੈ।
बोला देखूँगी मैं। सर वो आई इधर और उसने जब देखा तो उसने बोला देखो आदमी को ना ये जो बोल रहे थे कि इधर इतनी उजाड़ है, बोला इधर चारों साइड से उजाड़ है, लेकिन फिर भी इन्होंने कंट्रोल कर रखा है, तो आदमी क्या नहीं कुछ कर सकता है।
ਹੂੰ। ਹਾਂਜੀ। ਹੂੰ। ਹੂੰ।
बोला कितनी इन्होंने सब्जी लगाई हुई है।
ਜੀ ਜੀ।
फिर उसने बोला इनका उदाहरण दो, हर जगह इनका उदाहरण दो कि देखो वो भी तो जंगल में है।
ਜੀ ਜੀ ਜੀ। ਹੂੰ। ਹੂੰ।
और ऐसे बंदे बोलते हैं बस उजाड़ बहुत है और काम करते नहीं कुछ भी, जब सब्सिडी लेनी हो तब तो मतलब कि सबसे आगे हो जाते हैं, और मतलब कि जब हम देखने जाते हैं तो कुछ भी नहीं उधर।
ਹੂੰ। ਜੀ ਜੀ ਜੀ। ਜੀ ਜੀ ਜੀ।
तो बोला उनको बोलो कि चलो उनके घर दिखाते हैं आपको जंगल में कैसे ना उन्होंने कंट्रोल कर रखा है।
ਬਿਲਕੁਲ ਬਿਲਕੁਲ, ਨਹੀਂ ਬਹੁਤ ਵਧੀਆ।
कि सर पहली बार मैंने गेहूं बीजी, नहीं पहली मक्की की फसल बीजी, हाँ पहले मक्की बीजी तो मैंने चालीस बोरी निकाली मक्की की ना।
ਹਾਂਜੀ। ਅੱਛਾ, ਪਹਿਲਾਂ ਮੱਕੀ ਬੀਜੀ। ਹਾਂਜੀ। ਹਾਂਜੀ। ਅੱਛਾ ਅੱਛਾ ਜੀ।
तो वो जो हंसते थे वो ही मेरे को बोलते यार हमारे को भी मक्की दो।
ਹਾਂ
बोले ना इंदा बंदर खाई जानी है मक्की।
ਹਾਂ ਹਾਂ।
लेकिन सर मतलब कि हाँ पूरे जितने पहले मैं मेरा इरादा है भी मतलब एक ही खेत बाना अपने जोगा ही।
ਹਾਂਜੀ ਹਾਂਜੀ।
फिर मेरा एक दोस्त था, बोला यार पहरा तो करना पड़ेगा उसको, मतलब कि राखी तो करना पड़ेगी, तो यार पूरी बीज दे, पूरी बीज दे।
ਜੀ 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 ਜੀ। ਹਾਂ।
मैंने लिया और पूरी बीज दी।
ਹਾਂਜੀ ਹਾਂਜੀ।
बोले कितनी की खा जाएंगे?
ਹੂੰ।
मैं बोला कोई बात नहीं।
ਸਹੀ ਗੱਲ ਆ।
तो सर चालीस बोरियां निकली और मैंने पूरे गांव को दी मक्की, मतलब कि गांव में पूरे ने मक्की ली मेरे से। और उसके बाद उनको भी अक्ल आई कि मतलब कि नहीं यार हो सकता है सब कुछ है, और उन्होंने बीजी फिर।
ਹੂੰ। ਹੂੰ ਹੂੰ ਹੂੰ। ਹਾਂਜੀ। ਇੱਥੇ ਵੈਸੇ ਹੈ ਸਟੈਪ ਫਾਰਮਿੰਗ ਹੀ ਆ, ਤੁਸੀਂ ਉਸ ਹਿਸਾਬ ਨਾਲ ਹੀ ਕੀਤੀ ਆ ਨਾ ਸਾਰੀ?
हाँ जी हाँ जी हाँ जी हाँ जी
ਠੀਕ ਆ, ਠੀਕ ਆ। ਆਹ ਪਹਾੜਾਂ 'ਚ ਤਾਂ ਇਸ ਤੋਂ ਬਿਨਾਂ ਕੰਮ ਵੀ ਨਹੀਂ ਸਰਦਾ।
हाँ जी हाँ इ'यां तो स्लाइड हो जाती ना फिर।
ਜੀ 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 ਜੀ। ਲਓ ਜੀ, ਮੇਰੇ ਦਰਸ਼ਕਾਂ ਨੂੰ ਬਹੁਤ ਚੰਗਾ ਲੱਗ ਰਿਹਾ ਹੋਣਾ ਅੰਕਲ ਜੀ ਅੱਜ ਇਹ ਦੇਖ ਕੇ ਕਿ ਵੀ ਕਿੱਦਾਂ ਤੁਸੀਂ ਸਾਂਭ ਸੰਭਾਲ ਕਰ ਰਹੇ ਆ ਆਪਣੇ ਖੇਤਾਂ ਦੀ, ਆਪਣੇ ਫਾਰਮ ਹਾਊਸ ਦੀ, ਤੇ ਹੌਸਲਾ ਵੀ ਮਿਲ ਰਿਹਾ ਹੋਣਾ ਭਾਜੀ ਸਾਡੇ ਕੰਢੀ ਇਲਾਕੇ ਦੇ ਲੋਕਾਂ ਨੂੰ, ਸਾਡੇ ਪਹਾੜੀ ਜਿਹੜੇ ਪੰਜਾਬ ਦੇ ਵਿੱਚ ਪਹਾੜੀ ਇਲਾਕੇ ਆ, ਉੱਥੇ ਦੇ ਲੋਕਾਂ ਨੂੰ ਇਹਨੂੰ ਦੇਖ ਕੇ ਇੱਕ ਆਸ ਦੀ ਕਿਰਨ ਵੀ ਜਾਗੀ ਹੋਣੀ ਆ ਕਿ ਵੀ ਹਾਂ ਅਸੀਂ ਵੀ ਲਗਵਾਈਏ ਇਹ ਕਿਸੇ ਤਰੀਕੇ ਨਾਲ।
हाँ जी हाँ जी। हूँ देखा कितनी बड़ी है सर, मतलब कि कहाँ से हम चले, अलदा जितना आए हैं वो आधे पे पहुँचे हैं हम।
ਮੈਂ ਕਿਹਾ ਸਾਨੂੰ ਹੋਰ। ਵਾਹ, ਆਹੋ ਤਿੰਨ ਹਜ਼ਾਰ ਮੀਟਰ ਆ ਜੀ, ਤਿੰਨ ਕਿਲੋਮੀਟਰ।
हाँ जी हाँ जी हाँ जी साढ़े तीन किलोमीटर सर।
ਕਿਉਂ ਭਾਜੀ? ਅੱਛਾ, ਸਾਢੇ ਤਿੰਨ, ਚਲੋ ਮੈਂ ਤਾਂ ਰਫਲੀ ਜਿਹਾ ਲੈ ਕੇ ਚੱਲ ਰਿਹਾ, ਸਾਢੇ ਬਹੁਤ ਹੁੰਦਾ ਜੀ।
हाँ जी हाँ जी हाँ जी।
ਅੱਛਾ ਜੀ, ਇਸ ਇਸ ਇਹਦੇ ਵਿੱਚ ਵੈਸੇ ਕਰੰਟ ਦੇਖਣਾ ਹੋਵੇ ਕਿਸੇ ਨੇ ਕਿ ਆ ਰਿਹਾ ਕਿ ਨਹੀਂ?
अभी तो सर करंट है।
ਨਹੀਂ ਨਹੀਂ, ਜੇ ਵੈਸੇ ਦੇਖਣਾ ਹੋਵੇ ਬਿਨਾਂ ਹੱਥ ਲਗਾਏ ਤਾਂ ਉਹ ਟੈਸਟ ਪੈਨ ਨਾਲ ਹੀ ਦੇਖਿਆ ਜਾ ਸਕਦਾ ਬਸ, ਹੋਰ ਕੋਈ ਤਰੀਕਾ ਨਹੀਂ ਹੈਗਾ?
हाँ जी, अच्छा जी, हाँ जी हाँ जी, ਉਸ ਦੇ ਨਾਲ ਦੇਖੇ। ਹੋਰ ਜਿਹੀਆਂ ਲੋਹੇ ਦੀ ਇਹ ਕਿਆ ਬੋਲਦੇ ਨਾ, ਲੋਹੇ ਦੀ ਤਾਰ ਹੋਵੇ, ਫਿਰ ਉਸ ਦੇ ਨਾਲ ਆਹ ਚੈੱਕ ਕਰ ਸਕਦੇ, ਦੋਨਾਂ ਤਾਰਾਂ ਟੱਚ ਕਰਕੇ ਨਾ लाइट जलेगी।
ਹਾਂਜੀ
वैसे या भी आपका ना ये ऐसे भी शोल्डर भी लग जाएगा ना सर, इस ये जैकेट के जैकेट भी लग जाएगी ना, इसके अंदर भी करंट जाएगा सर, जैकेट से भी अंदर करंट चला जाएगा।
ਹਾਂਜੀ ਹਾਂ, ਇੱਕ ਮਿੰਟ, ਇੱਕ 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 ਹਾਂਜੀ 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 ਅੱਛਾ
ये दो तीन कपड़े आपने पहने हैं ना, तब भी अंदर करंट लगेगा।
ਅੱਛਾ ਹਾਂਜੀ ਹਾਂਜੀ ਹਾਂ ਹਾਂ
हाँ जी, इतना ये है।
ਡੀਸੀ ਆ ਫੇਰ, ਹੈ ਨਾ?
हाँ जी, दो टच होना चाहिए, सिंगल में थोड़ा ये होगा।
ਹਾਂ, ਦੋਵਾਂ ਨੂੰ ਦੋਵਾਂ ਨੂੰ ਉੱਪਰ ਥੱਲੇ, ਸਿੰਗਲ ਨਾ ਨਹੀਂ ਹੋਣਾ। ਸਹੀ ਗੱਲ ਤੁਹਾਡੀ।
हाँ जी, दो,
ਕਰੰਟ ਮੂਵ ਹੋਏਗਾ ਇਧਰੋਂ ਉਧਰ ਤਾਂ ਫੇਰ ਹੀ ਪਟਾਕਾ ਮਾਰੇਗਾ।
हाँ जी हाँ जी हाँ, लेकिन लकड़ी सूखी होना चाहिए। हाँ, उन दोनों को कर टच।
ਉਹ ਜਦੋਂ ਲਾਈ ਪਤਾ ਲੱਗ ਹੀ ਜਾਣੀ ਸੁੱਕੀ ਕਿ ਗਿੱਲੀ।
हाँ जी हाँ जी, हैगा हैगा।
ਮਾਰਿਆ ਕਿੱਥੇ ਮਾਰਦਾ ਦਿਖਾਓ ਤਾਂ ਇੱਕ ਮਿੰਟ।
हाँ नहीं, इस च सर हल्का हुआ नहीं, इस च इस च देखो भला तीजी दा उस च कर है, पर इस च ये तार दुई है ना सर, इसमें कम दिखाई दे रहा है।
ਹਲਕਾ ਜਿਹਾ, ਹਾਂ ਹਲਕਾ। ਅੱਛਾ ਹਾਂ, ਠੀਕ ਹੈ ਠੀਕ ਹੈ। ਹਾਂਜੀ ਹਾਂਜੀ, ਫੇਰ ਕੀ ਕਹਿੰਦੇ?
ये सर दिखा ना आंदा, तू पत्थर नहीं ना लगाया, मैं सोचा कि शार्ट कर देते हैं इधर से ना, तो पत्थर किस लिए लगाना, अभी मैंने ये उखाड़ के ऐसे कर देनी है सीधी, तो देख लो इधर पत्थर नहीं लगाया तो कैसे इन्होंने इधर कहाँ जगह ढूंढ ली है उन्होंने।
ਆਹ ਦੇਖੋ, ਹਾਂ ਹੂੰ ਕਾਰਵਾਈ ਕੀਤੀ ਜਾਨਵਰ ਨੇ, ਦੇਖ ਲਓ।
हाँ जी हाँ जी, लूप होल देखो कहाँ उन्होंने ढूंढ लिया। हाँ जी, कर दी बंद,
ਬਾਈ ਜੀ ਬੰਦ ਕਰਤੀ ਜੀ, ਕਰਤੀ ਜੀ।
कर दी कर दी।
ਹੁਣ ਹੁਣ ਲਗਾ ਸਕਦੇ ਹੱਥ ਤੁਸੀਂ ਭਾਜੀ, ਹੈਂ?
हाँ जी हाँ जी <laughs>
ਜੇ ਤੁਸੀਂ ਟੈਸਟਿੰਗ ਕਰਨੀ ਹੈ ਤਾਂ ਹੱਥ ਲਗਾ ਸਕਦੇ ਆ।
हाँ जी
ਹਿੰਮਤ। ਆ ਆ ਰਿਹਾ ਜੀ ਦੂਜਾ ਬੈਟਰੀ ਯੂਨਿਟ।
हाँ जी, ये सर ना हर महीने ना ये पानी डालते हैं इसमें बैटरी का ना, तो ये बोतलें वो पड़ी हैं, ये इधर आके डालना पड़ता है, नहीं तो फिर ये मतलब कि बैटरी डिस हो जाएगी।
ਅੱਛਾ ਜੀ, ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਜੀ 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 ਨਹੀਂ ਉਹ ਤਾਂ ਹੈ, ਉਹ ਜ਼ਰੂਰੀ ਹੈ ਜੀ।
हाँ जी, हम देखेंगे ही नहीं ना, इसका पानी नहीं देखेंगे प्रॉपर, इसका मतलब कि ये नहीं देखेंगे कि कहीं झाड़ी की नहीं।
ਜੀ
देखो आपने कितनी ये कहीं झाड़ी टच हो रही इसके साथ, तार के साथ।
ਜੀ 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 ਨਹੀਂ ਹੋ ਰਹੀ ਬਿਲਕੁਲ। ਉਹ ਦੱਸ ਰਹੇ ਸੀ ਤੂੰ ਸ਼ੁਰੂ ਵਿੱਚ ਹੀ ਆ ਇੱਥੋਂ ਕਰੰਟ ਜਾ ਆ ਆ ਤਾਰਾਂ ਬੰਨੀਆਂ ਨਾਲ ਇਹਦੇ, ਹਨਾ?
हाँ जी हाँ जी हाँ जी, ये देखा सर, हाँ हाँ जी,
ਆਹ ਦੇਖੋ ਆ ਆ, ਹਨਾ? ਆਹ ਦੇ, ਠੀਕ ਆ।
ये और ये अंदर है, अभी ऑफ कर दिया है ना।
ਕਰ ਦਿਓ ਔਨ ਹੁਣ ਤੁਸੀਂ। ਹਾਂਜੀ, ਕਰ ਦਿਓ ਔਨ।
हाँ जी, अभी ऑन कर दी।
ਹਾਂਜੀ,
ये गल क्या, ये ऑन क्या नहीं हुआ? हाँ अभी हुआ।
ਹੋ ਗਿਆ ਨਾ, ਠੀਕ ਆ।
हाँ जी,
ਤੇ ਇਹਦੀ ਬੈਟਰੀਆਂ ਦੇ ਵਿੱਚ ਪਾਣੀ ਕਿੰਨੇ ਚਿਰ ਬਾਅਦ ਪਾਉਂਦੇ ਆ ਜੀ ਤੁਸੀਂ?
ये सर लगभग अठारह बीस दिन के बाद ना देखना पड़ती है।
ਅੱਛਾ, ਪਾਉਣਾ ਹੀ ਪੈਂਦਾ, ਦੇਖਣਾ ਹੀ ਪੈਂਦਾ, ਠੀਕ ਹੈ।
हाँ देखना पड़ती है सर। हाँ जी, मतलब कि आपने एक बार भर दी ना तो अठारह बीस दिन देखने की ज़रूरत नहीं है।
ਦੇਖੋ ਇਹ ਬਿਲਕੁਲ ਇਹ ਗੱਲ ਬਹੁਤ ਧਿਆਨ। ਠੀਕ ਠੀਕ। ਲਓ ਜੀ, ਲਓ ਜੀ, ਉਹ ਸਾਡਾ ਐਂਟਰੀ ਪੁਆਇੰਟ ਸੀ, ਇਹ ਹੁਣ ਐਗਜ਼ਿਟ ਪੁਆਇੰਟ।
इधर से आओ सर। <laughs> ये देखो सर, इसमें स्प्रिंग भी लगा रखे हैं, अपने आप बंद हो जाएगा ये।
ਘੁੰਮ ਕੇ ਆ। ਹਾਂ, ਨਹੀਂ ਵਧੀਆ ਜੀ, ਵਧੀਆ, ਕਿਆ ਬਾਤ ਹੈ।
<laughs> फौजी दिमाग है पूरा लगाया सर।
ਲੈ ਮੈਂ ਕਿਹਾ ਫੌਜੀ ਇਹੀ ਨਹੀਂ ਕਿ ਬੰਦੇ ਨੂੰ ਡਿਸਪਲਿਨ ਸਿਖਾਉਂਦੇ ਆ ਜਾਂ ਠੀਕ ਆ ਜੀ, ਇਹ ਦਿਮਾਗ ਲਾਉਣਾ ਵੀ ਸਿਖਾਉਂਦੇ ਆ ਵੀ ਕਿਤੇ ਫਸ ਗਏ ਤਾਂ ਕੀ ਕਰਨਾ।
हाँ जी हाँ जी। हमारे को सर फौज में बोलते हैं, जब सिपाही बनता है ना, उसको एक काम के सौ उपाय आना चाहिए, तब सिपाही बनता है।
ਹਾਂਜੀ ਹਾਂਜੀ ਹਾਂ
बोला सौ जिस बंदे को उपाय आता है वो सिपाही होता है।
ਜੀ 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 ਜੀ
बोला जो मतलब के ना ट्रेनिंग में पसीना बहाएगा ना, वो लड़ाई में खून बचाएगा।
ਜੀ ਹੂੰ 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 ਹੂੰ। ਵਾਹ, ਇਹ ਗੱਲ ਮੈਂ ਸੁਣੀ ਸੀ ਜੀ, ਬਿਲਕੁਲ ਬਿਲਕੁਲ ਸਹੀ ਕਿਹਾ ਤੁਸੀਂ ਇਹ।
हाँ जी हाँ जी। ਜੇ ਆਹ ਮਤਲਬ ਕਿ ਹੁਣ ਇੱਥੋਂ ਆਹ ਆਹ ਸਾਂਝੂ ਕਿਥਾਂ ਦਾ ਮਤਲਬ ਕਿ ਇਸ ਜ਼ਮੀਨਾਂ ਪੈਸਾ ਮਿਲਣਾ, ਜੇ ਆਹ ਮਿਹਨਤ ਨਹੀਂ ਕਰਗੇ, ਜੇ ਆਹ ਮਤਲਬ ਕਿ ਇੱਥੋਂ ਪਸੀਨਾ ਨਹੀਂ ਇਹ ਕਰਗੇ, ਆਹ ਸੋਚ ਕੇ ਨਾ ਅੰਦਰ ਪੱਖੇ ਥੱਲੇ ਕਹਿੰਦੇ ਏਸੀ ਥੱਲੇ ਸੌਈ ਜਾਂਦੇ ਨੇ, ਤਾਂ ਕਿ ਸਾਂਝੇ ਮਿਲਣਾ ਇੱਥੋਂ।
ਹਾਂਜੀ ਜੀ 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 ਬਹੁਤ ਵੱਡੀ ਤੁਹਾਡੀ ਇਹਦੇ ਵਿੱਚ ਇੱਕ ਸਿੱਖਿਆ ਆ, ਜਿਹੜੇ ਮਿਹਨਤ ਨਹੀਂ ਕਰਦੇ ਉਹਨਾਂ ਲਈ।
ਹਾਂਜੀ ਹਾਂਜੀ
ਕਿਆ ਬਾਤਾਂ ਜੀ। ਚਲੋ ਤੁਹਾਡਾ ਸਰ ਬਹੁਤ ਬਹੁਤ ਧੰਨਵਾਦ ਇਸ ਪੂਰੇ ਇਲਾਕੇ ਨੂੰ ਦਿਖਾਉਣ ਲਈ, ਤੇ ਅਸੀਂ ਹੋਰ ਵੀ ਚੀਜ਼ਾਂ ਐਕਸਪਲੋਰ ਕਰਾਂਗੇ, ਸਵੇਰੇ ਮਿਲਾਂਗੇ ਉਹਨਾਂ ਨੂੰ ਜਿਹੜੇ ਤੁਹਾਡੇ ਇੱਥੇ ਗਡਰੀਏ ਆਏ ਹੋਏ ਆ, ਤੇ ਹੋਰ ਕੁਝ ਵੀ ਸਾਡੇ ਕੁਐਸਚਨਸ ਹੋਣਗੇ, ਮੇਰੇ ਦਰਸ਼ਕਾਂ ਦੇ ਕੋਈ ਵੀ ਸਵਾਲ ਜਵਾਬ ਹੋਣਗੇ, ਤਾਂ ਕੁਝ ਵੀ ਜਿੱਦਾਂ ਕਾਫੀ ਗੱਲਾਂ ਹੁੰਦੀਆਂ ਰਹਿੰਦੀਆਂ ਮੇਰੀਆਂ, ਮੇਰੇ ਵੀਡੀਓਜ਼ ਤੇ ਕਮੈਂਟ ਆਉਂਦੇ ਰਹਿੰਦੇ ਆ ਕਿ ਸਾਨੂੰ ਪੰਜਾਬ ਤੇ ਆਸ-ਪਾਸ ਦੇ ਇਲਾਕੇ ਦਿਖਾਓ ਜਿੱਥੇ ਆਰਗੈਨਿਕ ਖੇਤੀ ਹੁੰਦੀ ਆ, ਕਿੱਦਾਂ ਕਰ ਸਕਦੇ ਆ।
ਹਾਂਜੀ ਹਾਂਜੀ, ਗਡਰੀਏ ਨਾ। ਹਾਂਜੀ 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 ਹਾਂਜੀ
ਤੇ ਚਲੋ ਹੋਰ ਵੀ ਗੱਲਾਂ ਤੁਹਾਡੇ ਕੋਲ ਪਤਾ ਕਰਾਂਗੇ ਜੋ ਕਿ ਸਾਡੇ ਮੇਰੇ ਜਿਹੜੇ ਦੇਖਣ ਵਾਲੇ ਦਰਸ਼ਕ ਆ, ਇਸ ਚੈਨਲ ਨੂੰ ਦੇਖਣ ਵਾਲੇ ਦਰਸ਼ਕ ਆ, ਉਹਨਾਂ ਨੂੰ ਕੁਝ ਸਿੱਖਣ ਨੂੰ ਮਿਲੇ ਕਿ ਜੋ ਕਿਤੇ ਰੁਕੇ ਹੋਏ ਆ ਘੱਟੋ ਘੱਟ ਉਹ ਉਸ ਕੰਮ ਨੂੰ ਕਰਨ।
ਹਾਂਜੀ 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 ਠੀਕ ਹੈ ਸਰ, ਸਤਿ ਸ਼੍ਰੀ ਅਕਾਲ।
ਤੇ ਠੀਕ ਆ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਜਲਦ ਮਿਲਾਂਗੇ ਜੀ। ਮੇਰੇ ਸਾਰੇ ਹੀ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਇਸ ਵਲੌਗ ਨੂੰ ਦੇਖਣ ਲਈ। ਅਸੀਂ ਨੈਕਸਟ ਵਲੌਗ ਵਿੱਚ ਮਿਲਾਂਗੇ ਬਹੁਤ ਹੀ ਜਲਦ। Till then take care, bye bye.